ਅੱਜ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੰਦੋਵਾਲੀ ਦੇ ਵਿੱਚ ਸੁੱਖ ਰੰਧਾਵਾ ਜੀ ਕਾਂਗਰਸ ਦੇ ਬਹੁਤ ਪੁਰਾਣੇ ਸੀਨੀਅਰ ਲੀਡਰ ਸੀਗੇ, ਮੌਜੂਦਾ ਸਰਪੰਚ ਨੇ ਪਿੰਡ ਦੇ। ਉਹ ਆਪਣੀ ਸਾਰੀ ਪੰਚਾਇਤ ਨੂੰ, ਸਾਰੇ ਪਿੰਡ ਨੂੰ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਔਰ ਉਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਜਿਹੜੀ ਅਜਨਾਲੇ ਦੇ ਵਿੱਚ ਹੋਰ ਮਜ਼ਬੂਤ ਹੋ ਗਈ ਹੈ। ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਥੇ ਕੰਦੋਵਾਲੀ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ, ਪਹਿਲਾਂ ਵੀ ਹੋ ਰਿਹਾ, ਉੱਥੇ ਨਾਲ ਹੀ ਪਾਰਟੀ 'ਚ ਇਹਨਾਂ ਦਾ ਮਾਨ ਸਨਮਾਨ ਵੀ ਜਿਹੜਾ ਉਹ ਉੱਦਾਂ ਹੀ ਕੀਤਾ ਜਾਊਗਾ ਜਿੱਦਾਂ ਕਾਂਗਰਸ 'ਚ ਹੁੰਦਾ ਸੀ। ਹਰ ਪੱਖੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਆਪਣਾ ਵੀ ਤੇ ਤੁਹਾਡੇ ਪਿੰਡ ਦਾ ਵੀ ਹਰ ਪੱਖੋਂ ਮਾਨ ਸਨਮਾਨ।
ਅਰਵਿੰਦ ਕੇਜਰੀਵਾਲ ਦੀ ਕਮੀ ਤੁਹਾਨੂੰ ਮਹਿਸੂਸ ਹੁੰਦੀ ਸੀ, ਸੁਨੀਤਾ ਕੇਜਰੀਵਾਲ ਅੰਮ੍ਰਿਤਸਰ ਆ ਰਹੇ ਨੇ, ਕਦੋਂ ਆ ਰਹੇ ਨੇ ਤੇ ਤੁਹਾਡੇ ਹੱਕ 'ਚ ਪਤਾ ਲੱਗਾ ਪ੍ਰਚਾਰ ਕਰ ਰਹੇ?
ਨਹੀਂ ਨਹੀਂ, ਉਹ ਆਉਣਗੇ। ਪਹਿਲਾਂ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀਗਾ, ਪਰ ਉਹ ਪੋਸਟਪੋਨ ਹੋ ਗਿਆ। ਪਰ ਮੈਨੂੰ ਪਤਾ ਲੱਗਾ ਰਾਤੀ, ਅਜੇ ਕਨਫਰਮ ਨਹੀਂ ਗਾ, 15-16 ਤਰੀਕ ਦੇ ਲੱਗੇ।
ਲੱਗਦਾ ਕਿ ਵੱਡਾ ਰੋਡ ਸ਼ੋਅ ਅੰਮ੍ਰਿਤਸਰ ਦੇ
ਬਹੁਤ ਵੱਡਾ, ਬਹੁਤ ਵੱਡਾ ਰੋਡ ਸ਼ੋਅ ਕਰਾਂਗੇ।
ਅਰਵਿੰਦ ਕੇਜਰੀਵਾਲ।
ਜੇ ਅਰਵਿੰਦ ਜੀ ਆ ਗਏ ਉਹਨੇ ਤਾਂ ਅਰਵਿੰਦ ਜੀ ਆਉਣਗੇ। ਹਾਂ, ਅਰਵਿੰਦ ਜੀ ਵੀ ਆ ਗਏ। ਹਾਂ।
ਹੋਰ ਉਤਸ਼ਾਹ ਭਰਿਆ ਜਾਊਗਾ?
ਬਿਲਕੁਲ ਬਿਲਕੁਲ, ਤੁਸੀਂ ਦੇਖੀ ਜਾਓ ਕੀ ਬਣਦਾ, ਦਿਨੋਂ ਦਿਨ ਗਿਣਤੀ ਕਰੀ ਜਾਓ ਕਿੰਨੇ ਵਾਧੇ ਜਾਂਦੇ। ਹਾਂ, ਅੱਜ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੰਦੋਵਾਲੀ ਦੇ ਵਿੱਚ ਸੁੱਖ ਰੰਧਾਵਾ ਜੀ ਕਾਂਗਰਸ ਦੇ ਬਹੁਤ ਪੁਰਾਣੇ ਸੀਨੀਅਰ ਲੀਡਰ ਸੀਗੇ, ਮੌਜੂਦਾ ਸਰਪੰਚ ਨੇ ਪਿੰਡ ਦੇ। ਉਹ ਆਪਣੀ ਸਾਰੀ ਪੰਚਾਇਤ ਨੂੰ, ਸਾਰੇ ਪਿੰਡ ਨੂੰ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਔਰ ਉਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਜਿਹੜੀ ਅਜਨਾਲੇ ਦੇ ਵਿੱਚ ਹੋਰ ਮਜ਼ਬੂਤ ਹੋ ਗਈ ਹੈ। ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਥੇ ਕੰਦੋਵਾਲੀ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ, ਪਹਿਲਾਂ ਵੀ ਹੋ ਰਿਹਾ, ਉੱਥੇ ਨਾਲ ਹੀ ਪਾਰਟੀ 'ਚ ਇਹਨਾਂ ਦਾ ਮਾਨ ਸਨਮਾਨ ਵੀ ਜਿਹੜਾ ਉਹ ਉੱਦਾਂ ਹੀ ਕੀਤਾ ਜਾਊਗਾ ਜਿੱਦਾਂ ਕਾਂਗਰਸ 'ਚ ਹੁੰਦਾ ਸੀ। ਹਰ ਪੱਖੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਆਪਣਾ ਵੀ ਤੇ ਤੁਹਾਡੇ ਪਿੰਡ ਦਾ ਵੀ ਹਰ ਪੱਖੋਂ ਮਾਨ ਸਨਮਾਨ।
ਅਰਵਿੰਦ ਕੇਜਰੀਵਾਲ ਦੀ ਕਮੀ ਤੁਹਾਨੂੰ ਮਹਿਸੂਸ ਹੁੰਦੀ ਸੀ, ਸੁਨੀਤਾ ਕੇਜਰੀਵਾਲ ਅੰਮ੍ਰਿਤਸਰ ਆ ਰਹੇ ਨੇ, ਕਦੋਂ ਆ ਰਹੇ ਨੇ ਤੇ ਤੁਹਾਡੇ ਹੱਕ 'ਚ ਪਤਾ ਲੱਗਾ ਪ੍ਰਚਾਰ ਕਰ ਰਹੇ?
ਨਹੀਂ ਨਹੀਂ, ਉਹ ਆਉਣਗੇ। ਪਹਿਲਾਂ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀਗਾ, ਪਰ ਉਹ ਪੋਸਟਪੋਨ ਹੋ ਗਿਆ। ਪਰ ਮੈਨੂੰ ਪਤਾ ਲੱਗਾ ਰਾਤੀ, ਅਜੇ ਕਨਫਰਮ ਨਹੀਂ ਗਾ, 15-16 ਤਰੀਕ ਦੇ ਲੱਗੇ।
ਲੱਗਦਾ ਕਿ ਵੱਡਾ ਰੋਡ ਸ਼ੋਅ ਅੰਮ੍ਰਿਤਸਰ ਦੇ
ਬਹੁਤ ਵੱਡਾ, ਬਹੁਤ ਵੱਡਾ ਰੋਡ ਸ਼ੋਅ ਕਰਾਂਗੇ।
ਅਰਵਿੰਦ ਕੇਜਰੀਵਾਲ।
ਜੇ ਅਰਵਿੰਦ ਜੀ ਆ ਗਏ ਉਹਨੇ ਤਾਂ ਅਰਵਿੰਦ ਜੀ ਆਉਣਗੇ। ਹਾਂ, ਅਰਵਿੰਦ ਜੀ ਵੀ ਆ ਗਏ। ਹਾਂ।
ਹੋਰ ਉਤਸ਼ਾਹ ਭਰਿਆ ਜਾਊਗਾ?
ਬਿਲਕੁਲ ਬਿਲਕੁਲ, ਤੁਸੀਂ ਦੇਖੀ ਜਾਓ ਕੀ ਬਣਦਾ, ਦਿਨੋਂ ਦਿਨ ਗਿਣਤੀ ਕਰੀ ਜਾਓ ਕਿੰਨੇ ਵਾਧੇ ਜਾਂਦੇ। ਹਾਂ, ਅੱਜ ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੰਦੋਵਾਲੀ ਦੇ ਵਿੱਚ ਸੁੱਖ ਰੰਧਾਵਾ ਜੀ ਕਾਂਗਰਸ ਦੇ ਬਹੁਤ ਪੁਰਾਣੇ ਸੀਨੀਅਰ ਲੀਡਰ ਸੀਗੇ, ਮੌਜੂਦਾ ਸਰਪੰਚ ਨੇ ਪਿੰਡ ਦੇ। ਉਹ ਆਪਣੀ ਸਾਰੀ ਪੰਚਾਇਤ ਨੂੰ, ਸਾਰੇ ਪਿੰਡ ਨੂੰ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਔਰ ਉਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਜਿਹੜੀ ਅਜਨਾਲੇ ਦੇ ਵਿੱਚ ਹੋਰ ਮਜ਼ਬੂਤ ਹੋ ਗਈ ਹੈ।
ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਥੇ ਕੰਦੋਵਾਲੀ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ, ਪਹਿਲਾਂ ਵੀ ਹੋ ਰਿਹਾ, ਉੱਥੇ ਨਾਲ ਹੀ ਪਾਰਟੀ 'ਚ ਇਹਨਾਂ ਦਾ ਮਾਨ ਸਨਮਾਨ ਵੀ ਜਿਹੜਾ ਉਹ ਉੱਦਾਂ ਹੀ ਕੀਤਾ ਜਾਊਗਾ ਜਿੱਦਾਂ ਕਾਂਗਰਸ 'ਚ ਹੁੰਦਾ ਸੀ। ਹਰ ਪੱਖੋਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡਾ ਆਪਣਾ ਵੀ ਤੇ ਤੁਹਾਡੇ ਪਿੰਡ ਦਾ ਵੀ ਹਰ ਪੱਖੋਂ ਮਾਨ ਸਨਮਾਨ।
ਅਰਵਿੰਦ ਕੇਜਰੀਵਾਲ ਦੀ ਕਮੀ ਤੁਹਾਨੂੰ ਮਹਿਸੂਸ ਹੁੰਦੀ ਸੀ, ਸੁਨੀਤਾ ਕੇਜਰੀਵਾਲ ਅੰਮ੍ਰਿਤਸਰ ਆ ਰਹੇ ਨੇ, ਕਦੋਂ ਆ ਰਹੇ ਨੇ ਤੇ ਤੁਹਾਡੇ ਹੱਕ 'ਚ ਪਤਾ ਲੱਗਾ ਪ੍ਰਚਾਰ ਕਰ ਰਹੇ?
ਨਹੀਂ ਨਹੀਂ, ਉਹ ਆਉਣਗੇ। ਪਹਿਲਾਂ ਉਹਨਾਂ ਨੇ 10 ਤਰੀਕ ਨੂੰ ਆਉਣਾ ਸੀਗਾ, ਪਰ ਉਹ ਪੋਸਟਪੋਨ ਹੋ ਗਿਆ। ਪਰ ਮੈਨੂੰ ਪਤਾ ਲੱਗਾ ਰਾਤੀ, ਅਜੇ ਕਨਫਰਮ ਨਹੀਂ ਗਾ, 15-16 ਤਰੀਕ ਦੇ ਲੱਗੇ।
ਲੱਗਦਾ ਕਿ ਵੱਡਾ ਰੋਡ ਸ਼ੋਅ ਅੰਮ੍ਰਿਤਸਰ ਦੇ ਵਿੱਚ?
ਬਹੁਤ ਵੱਡਾ, ਬਹੁਤ ਵੱਡਾ ਰੋਡ ਸ਼ੋਅ ਕਰਾਂਗੇ।
ਅਰਵਿੰਦ ਕੇਜਰੀਵਾਲ ਦੀ ਅਰਵਿੰਦ ਕੇਜਰੀਵਾਲ ਦੀ।
ਜੇ ਅਰਵਿੰਦ ਜੀ ਆ ਗਏ ਉਹਨਾਂ ਦਾ ਤਾਂ ਅਰਵਿੰਦ ਜੀ ਆਉਣਗੇ। ਹਾਂ, ਅਰਵਿੰਦ ਜੀ ਵੀ ਆ ਗਏ।
ਕੀ ਲੱਗਦਾ ਕਿ ਵੋਟਰਾਂ 'ਚ ਹੋਰ ਉਤਸ਼ਾਹ ਭਰਿਆ ਜਾਊਗਾ?
ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖੀ ਜਾਓ ਕੀ ਬਣਦਾ, ਦਿਨੋਂ ਦਿਨ ਗਿਣਤੀ ਕਰੀ ਜਾਓ ਕਿੰਨੇ ਵੱਧਦੇ ਜਾਂਦੇ। ਹਾਂ।